ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਤਕਰੀਬਨ 15 ਤੋਂ 20 ਦਿਨ ਇੱਥੇ ਸੰਗਤਾਂ ਦਾ ਬਹੁਤ ਇਕੱਠ ਰਿਹਾ ਹੈ। ਇਸ ਦੌਰਾਨ ਸਾਨੂੰ ਕਾਫੀ ਕੰਪਲੇਂਟਸ ਆਉਂਦੀਆਂ ਸੀ। ਅਸੀਂ ਥਾਂ ਥਾਂ ਤੇ ਸਮਾਧਾਨ ਕੇਂਦਰ ਖੋਲ੍ਹੇ ਸੀ, ਸਹਾਇਤਾ ਕੇਂਦਰ ਖੋਲ੍ਹੇ ਸੀ, ਜਿਹਦੇ ਵਿੱਚ ਲੋਕੀ ਆਪਣਾ ਲੋਸਟ ਐਂਡ ਫਾਊਂਡ the reporting ਕਰਦੇ ਸੀਗੇ। ਤਾਂ ਉਸ ਟਾਈਮ ਦੇ ਦੌਰਾਨ ਅਸੀਂ ਤਕਰੀਬਨ 15 ਜਿਹੜੀ ਸੀ FIRs ਕਰਕੇ ਤੇ 50 ਦੇ ਆਸ-ਪਾਸ ਅਕਿਊਜ਼ਡ ਰਾਉਂਡ ਅਪ ਕੀਤੇ ਸੀ। ਉਹਨਾਂ FIRs ਦੀ ਇਨਵੈਸਟੀਗੇਸ਼ਨ ਦੇ ਵਿੱਚ ਅਤੇ CEIR portal ਹੈ, ਉਹਦਾ ਡੂੰਘਾਈ ਨਾਲ ਫਾਲੋ ਅਪ ਲੈਂਦੇ ਹੋਏ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ SPD and DSP Fatehgarh Sahib and DSP headquarter ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ 180 ਮੋਬਾਈਲ ਫੋਨਸ ਨੇ ਜਿਹੜੇ ਉਹ ਰਿਕਵਰ ਕੀਤੇ ਨੇ। ਇਹਨਾਂ ਮੋਬਾਈਲ ਫੋਨਸ ਦੇ ਵਿੱਚ 12 ਸੈਮਸੰਗ, 20 ਵੀਵੋ, 14 ਓਪੋ, ਇੱਕ ਆਈਫੋਨ, 12 ਰੈਡਮੀ ਤੇ 120 ਜਿਹੜੇ ਨੇ CEIR portal ਦੇ ਫੋਨ ਸੀਗੇ। ਤੇ ਅੱਜ ਅਸੀਂ ਜਿਨ੍ਹਾਂ ਦੇ ਜਿਹੜੇ ਫੋਨ ਸੀਗੇ, ਉਹਨਾਂ ਦੇ ਜਿਹੜੇ ਓਨਰ ਸੀਗੇ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਫਤਿਹਗੜ੍ਹ ਸਾਹਿਬ ਬੁਲਾਇਆ ਤਾਂ ਜੋ ਉਹਨਾਂ ਦੇ ਫੋਨ ਅਸੀਂ ਉਹਨਾਂ ਨੂੰ ਵਾਪਸ ਹੈਂਡ ਓਵਰ ਕਰ ਸਕੀਏ ਜੀ।
ਇਸ ਤੋਂ ਇਲਾਵਾ ਹੋਰ ਵੀ ਕਈ ਬੰਦਿਆਂ ਦੇ ਮੋਬਾਈਲ ਗੁਆਚੇ ਹੋਏ ਨੇ, ਉਹਨਾਂ ਬਾਰੇ ਵੀ ਕਰ ਰਹੇ ਹੋ ਕਢਾਈ?
ਜੀ ਬਿਲਕੁਲ ਜੀ, ਅਸੀਂ ਡੂੰਘਾਈ 'ਚ ਤਫਤੀਸ਼ ਕਰ ਰਹੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਦਿਨਾਂ ਦੇ ਵਿੱਚ ਅਸੀਂ FIRs ਦਰਜ ਕੀਤੀਆਂ ਨੇ, ਅਕਿਊਜ਼ਡ ਫੜੇ ਸੀ। ਉਹ FIRs ਦੀ ਤਫਤੀਸ਼ ਦੇ ਵਿੱਚ ਹੀ ਜਿਹੜਾ ਹੈਗਾ over a period of time ਇਹ ਸਾਰੇ ਮੋਬਾਈਲ ਫੋਨ ਰਿਕਵਰ ਕੀਤੇ ਗਏ ਨੇ।
ਸਰ, ਨੰਬਰ ਆਫ FIR ਕਿੰਨੇ ਕੁ ਹੋਏ ਨੇ Regarding mobile?
ਜੀ। ਜੀ, ਮੈਂ ਤੁਹਾਨੂੰ ਦੱਸਿਆ ਸੀਗਾ ਜੀ ਕਿ ਸ਼ਹੀਦੀ ਸਭਾ ਦੇ ਉਸ ਪੀਰੀਅਡ ਦੇ ਦੌਰਾਨ 15 ਇਹੋ ਜਿਹੀਆਂ ਥੈਫਟ ਦੀਆਂ FIR ਸੀ।
ਤੇ ਕਿੱਥੋਂ ਕਿੱਥੋਂ ਦੇ ਨੇ ਜੀ ਤੇ ਕਿੰਨੇ ਕੁ ਕੀਮਤ ਕੋਸਟਲੀ ਹੋਊਗਾ ਜੀ ਇਹਦਾ ਫੋਨ ਹੈ?
ਜੀ, ਇਹ ਤਾਂ ਸਾਰੇ ਮਾਰਕੀਟ ਰੇਟ ਤੁਸੀਂ ਦੇਖ ਸਕਦੇ ਹੋ ਨਾ ਫੋਨਾਂ ਦਾ। ਮੈਂ ਇਹਨਾਂ ਦਾ ਬ੍ਰਾਂਡ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਹੈ। ਤੇ ਮੇਨ ਗੱਲ ਇਹ ਹੈ ਕਿ ਜਿਹੜੇ ਓਨਰਸ ਨੇ ਸਾਰੇ ਫੋਨ ਦੇ, ਉਹ ਅੱਜ ਬੁਲਾਏ ਗਏ ਨੇ ਤੇ ਉਹਨਾਂ ਨੂੰ ਆਪਣਾ ਫੋਨ ਹੈ ਜਿਹੜਾ ਉਹ ਆਈਡੈਂਟੀਫਾਈ ਕਰ ਚੁੱਕੇ, ਉਹਨਾਂ ਨੂੰ ਫੋਨ ਹੈਂਡ ਓਵਰ ਕੀਤਾ ਜਾਏਗਾ।
ਕਿੰਨੇ ਵਿਅਕਤੀ ਜਿਹੜਾ ਫੜੇ ਗਏ ਨੇ ਜੀ?
ਇਹਦੇ 'ਚ ਅਸੀਂ ਉਹਨਾਂ ਦਿਨਾਂ ਦੇ ਦੌਰਾਨ 50 ਤੋਂ 55 ਜਿਹੜੇ ਅਕਿਊਜ਼ਡ ਨੇ ਉਹ ਫੜੇ ਸੀ।
ਕਿੰਨੇ ਕੁ ਮਿਸ ਸੀ ਤੁਹਾਨੂੰ, ਕਿੰਨੇ ਕਿੰਨੇ ਮਿਸ ਹੋਇਆ ਸੀਗਾ ਜੀ?
ਸਰ, ਬੱਚੇ ਸੀਗੇ ਛੋਟੇ ਨਾਲ, ਕੋਲ ਤੇ ਚੱਕ ਕੇ ਦੌੜ ਗਈ ਸੀਗੀ ਕੁੜੀ। ਫਿਰ ਤਾਂ ਮਤਲਬ ਕਿ ਵੀ ਬਸ ਰਿਪੋਰਟ ਲਿਖਾਈ ਆ ਕਿ ਵੀ ਉਮੀਦ ਨਹੀਂ ਸੀ ਵੀ ਮਿਲ ਜੂਗਾ ਫੋਨ, ਲੇਕਿਨ ਫਿਰ ਵੀ ਇਹਨਾਂ ਦੀ ਮਿਹਨਤ ਸਦਕਾ ਕਿ ਪੁਲਿਸ ਡਿਪਾਰਟਮੈਂਟ ਕਹਿੰਦੇ ਵੀ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ ਕਹਿੰਦੇ ਨਾ, ਲੇਕਿਨ ਨਹੀਂ, ਉਮੀਦ ਹੁੰਦੀ ਹੈ, ਕੰਮ ਹੁੰਦਾ ਹੈ, ਲੇਕਿਨ ਸਮਾਂ ਲੱਗਦਾ ਕੰਮ ਕਰਨੇ ਨੂੰ।
ਤੇ ਮੈਡਮ ਵੱਲੋਂ ਜੋ ਉਪਰਾਲਾ
ਮੈਡਮ ਵੱਲੋਂ ਬਹੁਤ ਸ਼ਾਨਦਾਰ ਉਪਰਾਲਾ ਹੈ, ਬੜੀ ਮਿਹਨਤ ਦਾ ਕੰਮ ਹੈ ਕਿ ਇੱਥੇ ਡੀਸੀ ਆਫਿਸ ਦੇ ਆਪਣੇ ATM ਦੇ ਮੂਹਰੇ ਤੋਂ, ਇੱਥੋਂ ਦੀ ਕੱਢ ਲਿਆ ਸੀਗਾ ਮੂਹਰੇ ਤੋਂ।
ਕਿੱਥੋਂ ਹੋਇਆ ਸੀ ਤੁਹਾਡਾ ਮੋਬਾਈਲ? ਤੁਹਾਨੂੰ ਉਮੀਦ ਸੀ ਕਿ ਤੁਹਾਨੂੰ ਫੋਨ ਮਿਲੂਗਾ?
ਨਹੀਂ, ਕੋਈ ਉਮੀਦ ਨਹੀਂ ਸੀਗੀ ਇਸ ਤੋਂ। ਹੁਣ ਤਾਂ ਦੋ ਤਿੰਨ ਫੋਨ ਨਵੇਂ ਵੀ ਲੈ ਲਏ ਸੀਗੇ ਇਸ ਤੋਂ ਬਾਅਦ।
ਕਿਵੇਂ ਜਦ ਸਭ ਜਦੋਂ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਮਿਲ ਗਿਆ?
ਹਾਂ, ਕੱਲ੍ਹ ਫੋਨ ਆਇਆ ਸੀ ਮੈਨੂੰ 12:30।
ਵਿਸ਼ਵਾਸ ਹੋ ਰਿਹਾ ਸੀ ਵੀ ਮਿਲ ਜੂਗਾ?
ਹਾਂਜੀ, ਕਿਉਂਕਿ ਮੈਂ ਆਪ ਮੁਲਾਜ਼ਮ ਹਾਂ, ਮੈਨੂੰ ਪਤਾ ਹੈ ਅਸੀਂ ਮਿਹਨਤ ਨਾਲ ਕੰਮ ਕਰਦੇ ਹਾਂ, ਇਹ ਵੀ ਡਿਪਾਰਟਮੈਂਟ ਮਿਹਨਤ ਨਾਲ ਹੀ ਕੰਮ ਕਰਦਾ ਹੈ।
ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਅੰਕੜਾ ਵਿਭਾਗ।
ਕਿਹੜੀ ਜਗ੍ਹਾ ਰਹਿਣ ਵਾਲੇ?
ਇੱਥੇ ਸਰਹੰਦ ਹੀ ਰਹਿੰਦੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ ਹੈ।
ਠੀਕ ਠੀਕ।
Thank you ma'am, ਧੰਨਵਾਦ ਜੀ ਬਹੁਤ ਬਹੁਤ।
ਆ ਮਾਈਕ ਦੇ ਦਿਓ।
ਜੀ ਭਾਜੀ, ਮੈਂ ਆਪਣੇ ਰਿਲੇਟਿਵ ਨੂੰ ਦੱਸਿਆ, ਕਜ਼ਨ ਬ੍ਰਦਰ ਨੂੰ ਤੇ ਵਾਈਫ ਨੂੰ ਦੱਸਿਆ, ਮੈਂ ਕਿਹਾ ਵੀ ਆਪਾਂ ਨੂੰ ਫੋਨ ਮਿਲਿਆ। ਕਹਿੰਦੇ ਵੀ ਪੰਜਾਬ ਪੁਲਿਸ ਅੱਗੇ ਨਾਲੋਂ ਬਹੁਤ ਜ਼ਿਆਦਾ ਕੰਮ ਵਧੀਆ ਕਰਨ ਲੱਗ ਗਈ ਹੈ ਤੇ ਸਾਨੂੰ ਹੋਊਗਾ ਵੀ ਅੱਗੇ ਅੱਗੇ ਕੰਮ ਵਧੀਆ ਚੱਲਦੇ ਰਹਿਣਗੇ ਇੱਦਾਂ ਹੀ।
ਕਿਹੜਾ ਫੋਨ ਸੀ ਤੁਹਾਡਾ?
Oppo A59 ਸੀਗਾ।
ਤੇ ਪੰਜਾਬ ਪੁਲਿਸ ਵੱਲੋਂ ਜੋ ਮਿਹਨਤ ਕਰਕੇ ਤੁਹਾਨੂੰ ਫੋਨ ਬਾਰੇ ਤੇ ਖੁਸ਼ ਹੋ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਸਾਨੂੰ ਉਮੀਦ ਹੈ ਵੀ ਇੱਦਾਂ ਹੀ ਅੱਗੇ ਚੱਲਦਾ ਰਹੇਗਾ।
ਅੱਛਾ, ਕਦੋਂ ਹੋਇਆ ਸੀ ਜੀ?
ਇਹ ਸਰ ਸਤੰਬਰ ਦੀ ਗੱਲ ਹੈ, ਸਤੰਬਰ ਚ ਗਿਰਿਆ ਸੀਗਾ।
ਤੇ ਕਿੰਨੀ ਕੁ ਉਮੀਦ ਸੀ ਵੀ ਫੋਨ ਮਿਲ ਜਾਏਗਾ ਅੱਜ ਤੁਸੀਂ?
ਫਸਟ ਟਾਈਮ ਵੀ ਦਿਖਾ ਗਏ ਸੀਗੇ, ਨੈਕਸਟ ਡੇ ਫਿਰ ਨਵਾਂ ਲਿਆ ਫੋਨ ਤੇ ਅਸੀਂ ਫਿਰ ਵੀ ਆਨਲਾਈਨ ਇੱਕ FIR ਕਰਵਾਤੀ ਸੀਗੀ ਖੁਦ ਹੀ ਤੇ ਫਿਰ ਇੱਕ ਸੁਵਿਧਾ ਸੈਂਟਰ 'ਤੇ ਵੀ ਲਿਖਵਾ ਗਏ ਸੀਗੇ ਤੇ ਉਸ ਤੋਂ ਬਾਅਦ ਫਿਰ ਸਾਨੂੰ ਕੱਲ੍ਹ ਕਾਲ ਆਈ ਹੈ, ਕਹਿੰਦੇ ਵੀ ਸੁਬਾਹ 9 ਵਜੇ ਆ ਕੇ ਆਪਣਾ ਫੋਨ ਕਲੈਕਟ ਕਰ ਲਿਓ SSP office ਤੋਂ, ਵੀ ਉਹ ਫੋਨ ਤੁਹਾਡਾ ਮਿਲ ਚੁੱਕਿਆ ਹੈ।
ਕਿੰਨੀ ਕੁ ਮਤਲਬ ਖੁਸ਼ੀ ਮਿਲੀ ਸਾਡਾ?
ਨਹੀਂ, ਬਹੁਤ ਵਧੀਆ, ਬਹੁਤ ਵਧੀਆ ਸਰ, thank you, thanks ਕਰਦਾ ਸਾਰੇ ਪੰਜਾਬ ਪੁਲਿਸ ਦਾ ਹੀ, ਜਿਨ੍ਹਾਂ ਨੇ ਇੰਨਾ ਵਧੀਆ ਕੰਮ ਕਰਿਆ। Thank you.
ਉਹ ਬਸ ਕਰਨੀ ਹੈ ਜੀ।
ਚੋਪੜਾ ਜੀ।
ਫੋਨ ਕਿੱਥੇ ਗਵਾਚਿਆ ਸੀ ਤੁਹਾਡਾ?
ਫੋਨ ਸਰਹੰਦ ਦੇ ਲੋਕਲ ਮੇਰੇ ਗੁਆਂਢੀ ਨੇ ਚੋਰੀ ਕਰਿਆ ਜੀ।
ਅੱਛਾ। ਤੇ ਫਿਰ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕਰੀ, FIR ਲਿਖਾਈ, ਫਿਰ ਬਿੱਲ ਡੱਬਾ ਮੰਗਾਏ ਇਹਨਾਂ ਨੇ।
ਅੱਛਾ।
ਹਾਂ।
ਤੇ ਤੁਹਾਨੂੰ ਜਦੋਂ ਕੱਲ ਫੋਨ ਆਇਆ ਨਾ ਪੁਲਿਸ ਦਾ, ਤੁਹਾਨੂੰ ਮਹਿਸੂਸ ਹੋਇਆ ਵੀ ਪੁਲਿਸ ਵਧੀਆ ਕੰਮ ਕਰ ਠੀਕ।
ਹਾਂ, ਵਧੀਆ ਕੰਮ ਕਰਦੀ ਹੈ। ਹਾਂ।